ਛਾਡ ਕੇ ਗਹਿਓ ਤੁਹਾਰੋ ਦਵਾਰ, ਬਾਹਿ ਗਹੇ ਕੀ ਲਾਜ ਅਸ। ਸਗਲ ਦਵਾਰ ਕੋ ਛਾਡ ਕੇ ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਦਾ ਸੁਭਾਗ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਆਓ ਪਿਆਰਿਓ, ਸਮੇਂ ਨੂੰ ਸਵਾਸਾਂ ਨੂੰ ਸਫਲਾ ਕਰੀਏ, ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀ ਹਾਜ਼ਰੀ ਲਵਾਈਏ। ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦਾ ਬਚਨ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੇ ਨਾਲ ਜੁੜਨਾ, ਪਵਿੱਤਰ ਗੁਰਬਾਣੀ ਦੇ ਨਾਲ ਜੁੜ ਕੇ ਇਸ ਪਵਿੱਤਰ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਕੇ, ਇਸ ਗੁਰਬਾਣੀ ਤੋਂ ਗਿਆਨ ਲੈ ਕੇ ਆਪਣੀ ਜ਼ਿੰਦਗੀ ਨੂੰ ਸਫਲ ਕਰਨ ਦਾ ਯਤਨ ਕਰਨਾ, ਇਹ ਗੁਰਸਿੱਖ ਲਈ ਸਤਿਗੁਰੂ ਜੀ ਦਾ ਉਪਦੇਸ਼ ਹੈ। ਕਿਉਂਕਿ ਗੁਰੂ ਪਿਆਰਿਓ, ਜੋ ਪਵਿੱਤਰ ਗੁਰਬਾਣੀ ਸਤਿਗੁਰੂ ਪਾਤਸ਼ਾਹ ਜੀ ਦੀ ਹੈ, ਉਹ ਗੁਰੂ ਪਾਤਸ਼ਾਹ ਜੀ ਦੇ ਆਪਣੀ ਜ਼ਿੰਦਗੀ ਦੇ ਤਜਰਬੇ ਨੇ, ਜਿਨ੍ਹਾਂ ਦੇ ਕਰਕੇ ਇਹ ਬਚਨ ਸਾਡੇ ਕੋਲ ਆਏ। ਜੋ ਜੋ ਵੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੀਤਾ ਉਹ ਗੁਰਬਾਣੀ ਬਣਿਆ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਕੀ ਰੀਸੈ ਗੁਰਬਾਣੀ ਬਣੀਐ। ਜੇ ਕਹਿੰਦੇ ਜਿਵੇਂ ਆਮ ਕਰਕੇ ਲੋਕ ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਦੀ ਕਿਸੇ ਔਲੀਏ ਅਵਤਾਰ ਦੀ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ, ਇਹ ਸੱਚ ਹੈ। ਕਿਸੇ ਦੀ ਨਕਲ ਪਖੰਡ ਦੇ ਤੌਰ ਤੇ ਨਹੀਂ ਕਰਨੀ ਚਾਹੀਦੀ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਕੀ ਰੀਸੈ ਗੁਰਬਾਣੀ ਬਣੀਐ। ਜੇ ਕਹਿੰਦੇ ਗੁਰੂ ਪਾਤਸ਼ਾਹ ਜੀ ਦੀ ਤੁਸੀਂ ਰੀਸ ਕਰਨੀ ਚਾਹੁੰਦੇ ਹੋ, ਜੇ ਉਹਦੇ ਕਦਮਾਂ ਦੇ ਉੱਤੇ ਚੱਲਣਾ ਚਾਹੁੰਦੇ ਹੋ, ਵੇਖਣਾ ਚਾਹੁੰਦੇ ਹੋ ਕਿ ਗੁਰੂ ਪਾਤਸ਼ਾਹ ਜੀ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਮੈਂ ਉਸ ਤਰ੍ਹਾਂ ਦਾ ਜੀਵਨ ਜਿਉਂ ਕੇ ਦੇਖਾਂ, ਫਿਰ ਗੁਰੂ ਸਾਹਿਬ ਕਹਿੰਦੇ ਸਤਿਗੁਰ ਕੀ ਰੀਸੈ ਗੁਰਬਾਣੀ ਬਣੀਐ। ਫਿਰ ਕਹਿੰਦੇ ਤੁਸੀਂ ਗੁਰਬਾਣੀ ਬਣੋ। ਮਤਲਬ ਤੁਸੀਂ ਕੇਵਲ ਗੁਰਬਾਣੀ ਨੂੰ ਪੜ੍ਹਨਾ, ਸੁਣਨਾ ਔਰ ਲੰਘਾ ਦੇਣਾ ਨਹੀਂ, ਕਹਿੰਦੇ ਗੁਰਬਾਣੀ ਬਣੋ। ਜਦੋਂ ਕੋਈ ਬੰਦਾ ਗੁਰਬਾਣੀ ਦਾ ਕੋਈ ਬਚਨ ਪੜ੍ਹੇ, ਉਹਦਾ ਧਿਆਨ ਕਿੱਥੇ ਜਾਵੇ? ਉਹਦਾ ਧਿਆਨ ਜਾਵੇ ਉਸ ਸਿੱਖ ਵੱਲ ਜਿਹੜਾ ਗੁਰਬਾਣੀ ਬਣਿਆ ਹੋਇਆ।
ਕਿਉਂਕਿ ਜਿਹੜਾ ਵੀ ਬਚਨ ਜਿੱਥੋਂ ਵੀ ਦੇਖੋ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਹੁਣ ਇਹ ਬਚਨ ਹੈ ਜਿਹੜਾ ਕਮਾਉਣ ਵਾਸਤੇ ਹੈ। ਸਤਿਗੁਰੂ ਜੀ ਕਹਿੰਦੇ ਨੇ, ਇਹ ਨੇਤਰੋ ਮੇਰਿਓ ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜਿਹੜਾ ਇਸ ਪੂਰੇ ਸੰਸਾਰ ਨੂੰ ਹਰ ਬਿਨ ਅਵਰ ਨਾ ਦੇਖੋ ਕੋਈ, ਅਕਾਲ ਪੁਰਖ ਤੋਂ ਬਿਨਾਂ ਹੋਰ ਚੀਜ਼ ਨੂੰ ਨਹੀਂ ਦੇਖਦਾ, ਸਭਨਾਂ ਦੇ ਵਿੱਚ ਉਹੋ ਹੀ ਦੇਖਦਾ ਹੈ, ਜੋ ਦੀਸੈ ਸੋ ਤੇਰਾ ਰੂਪ। ਜਿਹੜਾ ਇਹ ਸਮਝ ਕੇ ਸੰਸਾਰ ਦੇ ਵਿੱਚ ਜ਼ਿੰਦਗੀ ਜਿਉ ਰਿਹਾ, ਇਹ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਬਚਨ ਹੈ, ਜੋ ਦੀਸੈ ਸੋ ਤੇਰਾ ਰੂਪ, ਉਹ ਗੁਰਬਾਣੀ ਬਣਿਆ ਹੋਇਆ ਹੈ। ਗੁਰੂ ਸਵਾਰਿਓ, ਇਸ ਕਰਕੇ ਸਤਿਗੁਰੂ ਜੀ ਦਾ ਜਿਹੜਾ ਉਪਦੇਸ਼ ਸੀ ਉਹ ਸੀ ਗੁਰੂ ਸਾਹਿਬ ਜੀ ਦਾ ਕਿ ਜੇ ਤੁਸੀਂ ਸਾਡੇ ਪਾਤਸ਼ਾਹਾਂ ਦੀ, ਜੇ ਤੁਸੀਂ ਕਿਸੇ ਔਲੀਏ ਅਵਤਾਰ ਦੀ, ਜੇ ਕਿਸੇ ਰੱਬ ਦੇ ਪਿਆਰੇ ਦੀ ਰੀਸ ਕਰਨੀ ਹੈ ਤੇ ਉਹਦੇ ਬਚਨਾਂ ਨੂੰ ਪੜ੍ਹ ਕੇ ਉਹਦੇ ਬਚਨਾਂ ਤੇ ਚੱਲਣ ਦਾ ਯਤਨ ਕਰੋ, ਫਿਰ ਉਹਨਾਂ ਦੀ ਰੀਸ ਕਰਨੀ ਕੋਈ ਮਾੜੀ ਗੱਲ ਨਹੀਂ। ਕਿਉਂਕਿ ਜੇ ਸਤਿਗੁਰ ਦੀ ਰੀਸ ਕਰਨੀ ਹੈ, ਸੱਚਮੁੱਚ ਕਹਿੰਦੇ ਗੁਰਬਾਣੀ ਬਣ ਜਾਓ ਤੁਸੀਂ, ਗੁਰੂ ਸਾਹਿਬ ਵਰਗੇ ਗੁਰੂ ਸਾਹਿਬ ਤੁਹਾਡੇ ਵਿੱਚੋਂ ਨਜ਼ਰ ਆਉਣਗੇ। ਗੁਰੂ ਸਿੱਖ, ਸਿੱਖ ਗੁਰੂ ਹੈ। ਕਹਿੰਦੇ ਸਿੱਖ ਤੇ ਗੁਰੂ ਕਹਿੰਦੇ ਇੱਕੋ ਹੀ ਉਪਦੇਸ਼ ਦੇ ਧਾਰਨੀ ਨੇ, ਕਿਉਂਕਿ ਗੁਰੂ ਨੇ ਸਿਖਾਣਾ, ਸਿੱਖ ਨੇ ਸੁਣਨਾ, ਸਿੱਖ ਨੇ ਸਿੱਖਣਾ ਹੈ। ਔਰ ਗੁਰੂ ਪਿਆਰਿਓ, ਆਪਾਂ ਬੜੇ ਵਾਰ ਵਿਚਾਰ ਕੀਤੀ ਹੈ ਕਿ ਸਾਡੇ ਸਾਡੇ ਤੇ ਧਰਮ ਦਾ ਨਾਮ ਹੀ ਸਿੱਖ ਹੈ। ਕਿਸੇ ਹੋਰ ਧਰਮ ਦਾ ਨਾਮ ਕਿਸੇ ਤਰ੍ਹਾਂ ਦਾ ਹੋ ਸਕਦਾ ਹੈ, ਕੋਈ ਵੀ ਹੋ ਸਕਦਾ ਹੈ, ਜੈਨੀ, ਬੋਧੀ, ਹਿੰਦੂ, ਸਨਾਤਨੀ, ਆਪਣੇ ਆਪਣੇ ਧਰਮਾਂ ਦੇ ਮੁਤਾਬਕ ਕੋਈ ਈਸਾਈ ਬਣ ਗਿਆ, ਉਹਨਾਂ ਨੇ ਨਾਮ ਰੱਖੇ ਹੋਏ ਨੇ। ਪਰ ਸਾਡੇ ਧਰਮ ਦੀ ਤੇ ਬੜੀ ਕਮਾਲ ਦੀ ਗੱਲ ਹੈ, ਇਹ ਨਾਮ ਕਿਹੋ ਜਿਹੇ ਕਮਾਲ ਦੇ ਨਾਮ ਲੈ ਕੇ ਆਂਦੇ ਸਾਡੇ ਪਾਤਸ਼ਾਹਾਂ ਨੇ। ਪੰਥ ਰਾਹ, ਤੇ ਪੰਥ ਕਿਹੜਾ ਹੈ? ਖਾਲਸਾ। ਖਾਲਸ ਨਿਖਾਰਸ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਸਿੱਖ ਸਿੱਖਣ ਵਾਲਾ, ਕਹਿੰਦੇ ਸਿੱਖਣ ਵਾਲਾ ਪੰਥ ਹੈ ਤੇ ਉਹ ਰਸਤਾ ਹੈ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਜਿਹੜਾ ਬਿਲਕੁਲ ਨਿਖਾਰਸ ਹੈ। ਇੱਕ ਚੀਜ਼ ਹੁੰਦੀ ਹੈ ਮਿਲਾਵਟ ਵਾਲੀ, ਇੱਕ ਹੁੰਦੀ ਹੈ ਬਿਲਕੁਲ ਓਰੀਜਨਲ, ਜਿਹਦੇ ਵਿੱਚ ਕੋਈ ਵੀ ਮਿਲਾਵਟ ਨਹੀਂ ਹੁੰਦੀ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਜਾਇਆ। ਤੇ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਬਾਰੇ ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਜਿਹੜਾ ਪੰਥ ਚਲਾਇਆ ਸੀ, ਇਹ ਮਲ ਰਹਿਤ ਸੀ। ਨਿਰਮਲ ਦਾ ਅਰਥ ਮੈਲ ਤੋਂ ਪਰੇ ਹੁੰਦਾ ਹੈ, ਮੈਲ ਤੋਂ ਰਹਿਤ ਹੁੰਦਾ ਹੈ। ਮਲ ਰਹਿਤ ਕਹਿੰਦੇ ਰਸਤਾ ਚਲਾਇਆ ਸੀ, ਜਿਹੜੇ ਰਸਤੇ ਦੇ ਵਿੱਚ ਕੋਈ ਮੈਲ ਹੀ ਨਹੀਂ ਹੈ। ਨਾਨਕ ਨਿਰਮਲ ਪੰਥ ਚਲਾਇਆ। ਜੇ ਨਿਰਮਲ ਪੰਥ ਦੇ ਸਹੀ ਅਰਥ ਕਰਨੇ ਹੋਣ ਤੇ ਮੈਲ ਤੋਂ ਬਿਨਾਂ, ਮੈਲ ਤੋਂ ਰਹਿਤ ਇੱਕ ਐਸਾ ਰਸਤਾ ਜਿਹਦੇ ਵਿੱਚ ਕੋਈ ਮੈਲ ਨਹੀਂ ਹੈ, ਈਰਖਾ, ਦਵੈਸ਼, ਮਿਲਾਵਟ ਆਦਿ ਕੁਛ ਨਹੀਂ ਹੈ। ਇਸੇ ਹੀ ਅਰਥਾਂ ਨੂੰ ਤੁਸੀਂ ਖਾਲਸਾ ਪੰਥ ਤੇ ਲੈ ਜਾਓ, ਖਾਲਸਾ ਪੰਥ। ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਸੋਰਠ ਰਾਗ ਵਿੱਚ ਆਉਂਦਾ ਹੈ, ਕਹਿੰਦੇ ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਹ ਜਾਨੀ। ਕਬੀਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਕਿੰਨੀਆਂ ਸਦੀਆਂ ਬਾਅਦ ਸਜਾਇਆ। ਭਗਤ ਕਬੀਰ ਸਾਹਿਬ ਜੀ ਦੇ ਬਚਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਹਿਲਾਂ ਮਿਲੇ ਆ। ਉਹਨਾਂ ਦੇ ਵਿੱਚ ਲਿਖਿਆ ਹੋਇਆ, ਕਹੋ ਕਬੀਰ ਜਨ ਭਏ ਖਾਲਸੇ। ਕਬੀਰ ਸਾਹਿਬ ਕਹਿੰਦੇ ਖਾਲਸੇ ਉਹ ਨੇ ਪ੍ਰੇਮ ਭਗਤ ਜਹ ਜਾਨੀ, ਜਿਨ੍ਹਾਂ ਨੇ ਪ੍ਰੇਮ ਦੀ ਭਗਤੀ ਨੂੰ ਜਾਣਿਆ। ਕਹਿੰਦੇ ਉਹ ਨਿਖਾਰਸ ਹੋ ਗਏ, ਉਹ ਖਾਲਸੇ ਹੋ ਗਏ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਬੜਾ ਬਚਨ ਕਮਾਲ ਦਾ ਸੀ, ਕਿਉਂਕਿ ਗੁਰੂ ਪਿਆਰਿਓ ਪਹਿਰਾਵੇ ਦੇ ਤੌਰ ਤੇ ਤੇ ਖਾਲਸਾ ਹਰ ਕੋਈ ਲਿਖਾਈ ਫਿਰਦਾ ਹੈ, ਪਰ ਜੇ ਕਬੀਰ ਸਾਹਿਬ ਜੀ ਦੇ ਵਚਨਾਂ ਮੁਤਾਬਕ ਦੇਖੀਏ ਤੇ ਜਿਨ੍ਹਾਂ ਨੇ ਪ੍ਰੇਮਾ ਭਗਤੀ ਨੂੰ ਜਾਣਿਆ, ਕਹਿੰਦੇ ਅਸਲੀ ਖਾਲਸੇ ਉਹ ਨੇ। ਗੁਰੂ ਸਾਹਿਬ ਜੀ ਦਾ ਬਚਨ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਵਕਤ ਧਿਆਨ ਲਗਾਇਓ। ਬੜੇ ਲੋਕ ਅਡੰਬਰ ਕਰਦੇ ਨੇ। ਨਹਾਤਰਿਓ ਲਿਓ ਸਾਤ ਸਮੁੰਦਰਨ, ਲੋਕ ਗਿਓ ਪਰਲੋਕ ਗਵਾਇਓ। ਬਾਸ ਕੀਓ ਬਖਿਆਨ ਸੋ ਬੈਠ ਕੇ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਕਹਿੰਦੇ ਤਿੰਨੇ ਗੱਲਾਂ ਕਹਿਤੀਆਂ ਇਕੱਠੀਆਂ ਹੀ। ਕਹਾਂ ਭਇਓ ਜੋ ਦੋ ਲੋਚਨ, ਕਹਿੰਦੇ ਦੋਨੇ ਅੱਖਾਂ ਬੰਦ ਕਰਕੇ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਬਕ ਧਿਆਨ ਲਗਾਇਓ। ਅੱਖਾਂ ਬੰਦ ਕਰਕੇ ਕਹਿੰਦੇ ਦੁਨੀਆ ਨੂੰ ਦਿਖਾਵਾ ਕੀਤਾ ਕਿ ਮੈਂ ਸਮਾਧੀ ਲਾ ਰਿਹਾ, ਬੈਠ ਰਹੇ ਹੋ ਬਕ ਧਿਆਨ ਲਗਾਇਓ। ਨਾਥ ਫਿਰਿਓ ਲੈ ਸਾਤ ਸਮੁੰਦਰਨ, ਸੱਤਾਂ ਸਮੁੰਦਰਾਂ ਤੇ ਭਾਵ ਕਿ ਹਰ ਇੱਕ ਕੋਈ ਵੀ ਐਸਾ ਦੁਨੀਆ ਦਾ ਤੀਰਥ ਨਹੀਂ ਜਿਹੜਾ ਛੱਡਿਆ ਹੋਵੇ ਇਸ਼ਨਾਨ ਕਰਨ ਤੋਂ। ਨਾਥ ਫਿਰਿਓ ਲੈ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕਹਿੰਦੇ ਸਮਾਂ ਖਰਾਬ ਕੀਤਾ, ਲੋਕ ਵੀ ਗਿਆ ਪਰਲੋਕ ਵੀ ਗਵਾ ਲਿਆ, ਦੁਨੀਆ ਨੂੰ ਕੇਵਲ ਦਿਖਾਉਣ ਵਾਸਤੇ। ਬਾਸ ਕੀਓ ਬਖਿਆਨ ਸੋ ਬੈਠ ਕੇ, ਵੱਡੀਆਂ ਵੱਡੀਆਂ ਗੱਲਾਂ ਕਹਿੰਦੇ ਦੁਨੀਆ ਦੇ ਵਿੱਚ ਬਹਿ ਕੇ, ਸਮਾਜ ਵਿੱਚ ਬਹਿ ਕੇ ਕਰਦਾ ਰਿਹਾ, ਪਰ ਕਹਿੰਦੇ ਸਾਰਾ ਕੁਝ ਵਿਅਰਥ ਹੈ।
ਬਾਸ ਕੀਓ ਬਖਿਆਨਸ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਿਤਾਇਓ। ਐਵੇਂ ਹੀ ਕਹਿੰਦੇ ਉਮਰ ਲੰਘਾ ਲਈ। ਸਾਚ ਕਹੋ ਸੁਣ ਲੇਹੋ ਸਭੈ। ਕਹਿੰਦੇ ਸਾਚ ਕਹੋ, ਸੱਚੀ ਗੱਲ ਇਹ ਹੈ, ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਗੁਰੂ ਪਿਆਰਿਓ, ਆਪਾਂ ਜੋ ਇਤਿਹਾਸਕ ਵਿਚਾਰਾਂ ਪਿਛਲੇ ਦਿਨਾਂ ਤੋਂ ਕਰ ਰਹੇ ਹਾਂ, ਉਹ ਸਨ ਪ੍ਰਿਥੀ ਚੰਦ ਦੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੰਬੰਧ ਵਿੱਚ। ਤਕਰੀਬਨ ਤਕਰੀਬਨ ਇਹ ਵਿਚਾਰ ਜਿਹੜੀ ਹੈ ਉਹ ਇਸੇ ਦੇ ਆਧਾਰ ਤੇ ਖੜੀ ਹੈ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਾਕੀ ਦਾ ਤੇ ਸਮਾਂ ਕਹਿੰਦੇ ਐਵੇਂ ਬਰਬਾਦ ਹੀ ਹੋਇਆ। ਹੁਣ ਪ੍ਰਿਥੀ ਚੰਦ ਦਿਖਾਵੇ ਦੇ ਤੌਰ ਤੇ ਬੜਾ ਕੁਝ ਕਰਦਾ ਰਿਹਾ, ਪਰ ਅਖੀਰ ਤੇ ਕਹਿੰਦੇ ਉਹ ਈਰਖਾ ਵਿਰੋਧ ਵਿੱਚ ਆਉਂਦਾ ਆਉਂਦਾ ਕਿੰਨੀ ਈਰਖਾ ਤੱਕ ਪਹੁੰਚ ਗਿਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਵਿੱਚ ਵੀ ਉਹਦਾ ਯੋਗਦਾਨ ਸੀ, ਪਰ ਤਖਤ ਤੇ ਫਿਰ ਨਹੀਂ ਬਹਿ ਸਕਿਆ। ਤਖਤ ਤੇ ਫਿਰ ਛੇਵੇਂ ਪਾਤਸ਼ਾਹ ਜੀ ਬਿਰਾਜਮਾਨ ਹੋਏ, ਗੁਰੂ ਹਰਗੋਬਿੰਦ ਸਾਹਿਬ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵਿੱਚ ਉਸ ਸਮੇਂ ਅਕਬਰ ਦਾ ਪੁੱਤਰ ਬਾਦਸ਼ਾਹ ਜਹਾਂਗੀਰ ਰਾਜ ਕਰਦਾ ਹੈ। ਜਹਾਂਗੀਰ ਬਾਦਸ਼ਾਹ ਰਾਜ ਕਰਦਾ ਹੈ। ਜਹਾਂਗੀਰ ਨੇ ਜਹਾਂਗੀਰ ਦੇ ਕੋਲ ਹੁਣ ਜਿਹੜੀਆਂ ਸ਼ਿਕਾਇਤਾਂ ਨੇ, ਕਿਉਂਕਿ ਪ੍ਰਿਥੀ ਚੰਦ ਜਿਹੜਾ ਹੈ ਇਹ ਹਾਲੇ ਤੱਕ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਵੀ ਇਹਨੂੰ ਟਿਕਾ ਨਹੀਂ ਆਇਆ। ਈਰਖਾ ਦੀ ਅੱਗ ਇੱਕ ਐਸੀ ਭੈੜੀ ਅੱਗ ਹੈ, ਕਹਿੰਦੇ ਉਹ ਜਿਸ ਪਰਿਵਾਰ ਦੇ ਨਾਲ, ਜਿਸ ਕਮਿਊਨਿਟੀ ਦੇ ਨਾਲ, ਜਿਨ੍ਹਾਂ ਬੰਦਿਆਂ ਦੇ ਨਾਲ, ਜਿਸ ਗਰੁੱਪ ਦੇ ਨਾਲ ਇੱਕ ਵਾਰੀ ਕਹਿੰਦੇ ਵੈਰ ਬੰਨ੍ਹ ਲਵੇ ਨਾ, ਉਹਦੇ ਵਿੱਚੋਂ ਕਹਿੰਦੇ ਜੇ ਉਹ ਕਿਸੇ ਨੂੰ ਮਾਰ ਵੀ ਦੇਵੇ, ਉਹਨੂੰ ਮਰਨ ਤੋਂ ਬਾਅਦ ਵੀ, ਉਹਦੇ ਮਰਨ ਤੋਂ ਬਾਅਦ ਵੀ ਟਿਕਾ ਨਹੀਂ ਆਉਂਦਾ। ਉਹ ਫਿਰ ਕਹਿੰਦਾ ਹੈ ਜਿਹੜਾ ਹੁਣ ਹੈ ਉਹਨੂੰ ਵੀ ਮਾਰਨਾ ਹੈ, ਜਿਹੜਾ ਇਹ ਤੋਂ ਬਾਅਦ ਆਏਗਾ ਉਹਨੂੰ ਵੀ ਮਾਰਨਾ ਹੈ। ਜਿੰਨਾ ਚਿਰ ਉਹ ਚੀਜ਼ ਮੇਰੇ ਕੋਲ ਹਾਸਲ ਨਹੀਂ ਹੋ ਜਾਂਦੀ, ਓਨਾ ਚਿਰ ਮੈਂ ਸਭ ਕੁਝ ਬਰਬਾਦ, ਸਭ ਕੁਝ ਖਤਮ ਕਰਕੇ ਰਹਾਂਗਾ। ਈਰਖਾ ਦੀ ਅੱਗ ਐਸੀ ਭੈੜੀ ਅੱਗ ਹੈ। ਕਹਿੰਦੇ ਐਸੀ ਭੈੜੀ ਅੱਗ, ਪ੍ਰਿਥੀ ਚੰਦ ਕਹਿੰਦੇ ਫਿਰ ਵੀ ਉਸ ਨੂੰ ਟਿਕਾ ਨਹੀਂ ਆਇਆ। ਉਹਨੇ ਫਿਰ ਕਹਿਣ ਲੱਗਾ ਹੁਣ ਇਹ ਇਹ ਤੇ ਛੋਟਾ ਬੱਚਾ ਹੈ, ਗਿਆਰਾਂ ਬਾਰਾਂ ਸਾਲ ਦੀ ਉਮਰ ਹੈ, ਗੁਰਗੱਦੀ ਤੇ ਵਿਰਾਜਮਾਨ ਤੇ ਹੋ ਗਿਆ, ਪਰ ਇਹਨੂੰ ਹੁਣ ਗੁਰਗੱਦੀ ਚਲਾਉਣ ਦਾ ਹਿਸਾਬ ਕਿਤਾਬ ਨਹੀਂ ਹੋਣਾ। ਹੁਣ ਇਹ ਹਿਸਾਬ ਕਿਤਾਬ ਤੇ ਆ ਗਿਆ ਵੀ ਚਲੋ ਗੁਰੂ ਅਰਜਨ ਦੇਵ ਨੂੰ ਤੇ ਗੁਰਗੱਦੀ ਚਲਾਉਣ ਦਾ ਚਲੋ ਠੀਕ ਆ, ਉਹਦਾ ਸਿਸਟਮ ਤੇ ਠੀਕ ਸੀ, ਉਹਦੀ ਉਮਰ ਵੱਡੀ ਸੀ, ਇਹ ਬੱਚਾ ਹੈ, ਇਹ ਬੱਚੇ ਨੂੰ ਹੁਣ ਗੁਰ- ਗੁਰਗੱਦੀ ਨਹੀਂ ਚਲਾਉਣੀ ਆਉਣੀ, ਇਹ ਤਾਂ ਚੱਲਣੀ ਨਹੀਂ। ਇਸ ਕਰਕੇ ਆਪਾਂ ਹੁਣ ਸਰਕਾਰੀ ਦਰਬਾਰੇ ਹੋਰ ਸ਼ਿਕਾਇਤਾਂ ਲਾ ਦਈਏ ਵੀ ਇਹ ਬੱਚਾ ਹੈ, ਬੱਚੇ ਨੂੰ ਗੁਰਗੱਦੀ ਚਲਾਉਣ ਦਾ ਹਿਸਾਬ ਨਹੀਂ, ਇਹ ਗੁਰੂ ਨਾਨਕ ਦੇ ਘਰ ਦੇ ਨਾਲ ਜਾਂ ਇੱਥੇ ਗੱਲਬਾਤ ਕਰਕੇ ਬੰਦਿਆਂ ਦੇ ਨਾਲ ਤੇ ਗੁਰਗੱਦੀ ਤੇ ਵਿਰਾਜਮਾਨ ਕਰ ਦਿਓ ਪ੍ਰਿਥੀ ਚੰਦ ਨੂੰ। ਹੁਣ ਹੁਣ ਤੁਸੀਂ ਇਸ ਜਿੱਦ ਨੂੰ ਛੱਡ ਦਿਓ। ਜਦੋਂ ਪ੍ਰਿਥੀ ਚੰਦ ਨੇ ਆਪਣੇ ਮਨ ਵਿੱਚ ਕਰਕੇ ਵਿਚਾਰ ਤੇ ਕਹਿੰਦੇ ਸਰਕਾਰੀ ਦਰਬਾਰੇ ਸ਼ਿਕਾਇਤਾਂ ਕਰਤੀ ਕੀਤੀਆਂ ਤੇ ਨਾਲ ਸਿਫਾਰਿਸ਼ ਵੀ ਪਾਈ, ਮਾਇਆ ਦੇ ਦਿਆਂਗਾ, ਪੈਸੇ ਦੇ ਦਿਆਂਗਾ, ਕਿਵੇਂ ਨਾ ਕਿਵੇਂ ਕਰਕੇ ਇਹ ਗੁਰਗੱਦੀ ਜਿਹੜੀ ਹੈ ਮੈਨੂੰ ਹਾਸਲ ਹੋ ਜਾਵੇ। ਉੱਤੋਂ ਕਹਿਣ ਲੱਗਾ ਜੇ ਜੇ ਇੱਦਾਂ ਨਹੀਂ ਹੋਏਗੀ ਤੇ ਆਪਾਂ ਸਿੱਧਣ ਸਿੱਧਾ ਛੇਵੇਂ ਪਾਤਸ਼ਾਹ ਤੇ ਹਮਲਾ ਕਰ ਦਿਆਂਗੇ। ਪ੍ਰਿਥੀ ਚੰਦ ਦੀਆਂ ਇਹ ਚਾਲਾਂ ਜਿਹੜੀਆਂ ਨੇ, ਇਹਨਾਂ ਚਾਲਾਂ ਨੂੰ ਹੁਣ ਗੁਰੂ ਹਰਗੋਬਿੰਦ ਸਾਹਿਬ ਵੀ ਸਮਝਦੇ ਨੇ, ਉਹਨਾਂ ਦੀ ਮਾਤਾ ਮਾਤਾ ਗੰਗਾ ਜੀ ਵੀ ਸਮਝਦੇ ਨੇ, ਕਿਉਂਕਿ ਮਾਤਾ ਗੰਗਾ ਜੀ ਨੂੰ ਤੇ ਪਤਾ ਹੈ ਜਿਸ ਦਿਨ ਤੋਂ ਮਾਤਾ ਗੰਗਾ ਜੀ ਉਸ ਘਰ ਦੇ ਵਿੱਚ ਵਿਆਹੀ ਆਈ ਸੀ, ਉਸ ਦਿਨ ਤੋਂ ਪ੍ਰਿਥੀ ਚੰਦ ਨੇ ਔਰ ਉਸ ਦੀ ਘਰਵਾਲੀ ਨੇ, ਉਸ ਦੇ ਤਕਰੀਬਨ ਪਰਿਵਾਰ ਨੇ ਮਾਤਾ ਗੰਗਾ ਜੀ ਦੇ ਨਾਲ ਕਹਿੰਦੇ ਜਿਹੜਾ ਵਿਵਹਾਰ ਕੀਤਾ ਸੀ ਉਹ ਸਾਰਾ ਹੀ ਪਤਾ ਸੀ ਮਾਤਾ ਗੰਗਾ ਜੀ ਨੂੰ। ਹੁਣ ਅੱਗੇ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਵੀ ਪਤਾ ਹੈ, ਪ੍ਰਿਥੀ ਚੰਦ ਦੀਆਂ ਸਾਰੀਆਂ ਚਾਲਾਂ ਨੂੰ ਜਾਣਦੇ ਨੇ। ਇਹ ਸਮਾਂ ਵਿਚਾਰਦਿਆਂ ਹੋਇਆਂ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਉਣ ਵਾਲੇ ਸਮੇਂ ਨੂੰ ਪਹਿਚਾਣਦਿਆਂ ਹੋਇਆਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਗੱਦੀ ਦੇ ਮਿਸ਼ਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਕੁਛ ਕੁਛ ਚੀਜ਼ਾਂ ਜਿਹੜੀਆਂ ਨੇ ਉਹ ਨਾਲ ਹੋਰ ਐਡ ਕੀਤੀਆਂ। ਜਿਵੇਂ ਆਪਾਂ ਕਿਸੇ ਚੀਜ਼ ਨੂੰ ਹੋਰ ਵਧਾਉਂਦੇ ਹਾਂ ਨਾ, ਗੁਰੂ ਅਮਰਦਾਸ ਮਹਾਰਾਜ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾਈ, ਉਸ ਤੋਂ ਬਾਅਦ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਂਝਾ ਸਰੋਵਰ ਬਣਾਇਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਦਾ ਪ੍ਰਕਾਸ਼ ਕਰਕੇ ਤੇ ਆਦਿ ਗ੍ਰੰਥ ਦੀ ਰਚਨਾ ਕੀਤੀ। ਇਸ ਤੋਂ ਅੱਗੇ ਹੁਣ ਛੇਵੇਂ ਪਾਤਸ਼ਾਹ ਮਹਾਰਾਜ ਉਹਨਾਂ ਨੇ ਫਿਰ ਕਹਿੰਦੇ ਇੱਕ ਹੋਰ ਵਾਧਾ ਕੀਤਾ ਇੱਥੇ। ਕਹਿਣ ਲੱਗੇ ਹੁਣ ਕੱਲੀ ਭਗਤੀ ਨਾਲ ਤੇ ਜਿਸ ਤਰ੍ਹਾਂ ਸਹਿਜ ਸੁਭਾਏ ਆਪਾਂ ਦਰਬਾਰ ਦੀਆਂ ਸੇਵਾਵਾਂ ਚਲਾ ਰਹੇ ਸੀ, ਉਸ ਤਰ੍ਹਾਂ ਕਹਿੰਦੇ ਸੇਵਾਵਾਂ ਨਹੀਂ ਚੱਲਣ ਦੇਣੀਆਂ। ਇਹਨਾਂ ਲੋਕਾਂ ਹਮਲਿਆਂ ਤੱਕ ਵੀ ਆਉਣਾ ਹੈ। ਜੇ ਇਹ ਲੋਕ ਸੱਚਮੁੱਚ ਹਮਲਿਆਂ ਤੱਕ ਵੀ ਆਉਣਗੇ ਤੇ ਇਹਨਾਂ ਦੇ ਨਾਲ ਹੁਣ ਨਜਿੱਠਣ ਵਾਸਤੇ ਸਾਨੂੰ ਆਪਣੇ ਇਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਕਰਨ ਵਾਲੇ ਹਮਲਿਆਂ ਦੇ ਸਾਹਮਣੇ ਕਰਨ ਵਾਸਤੇ ਸਾਹਮਣੇ ਹੋਣ ਵਾਸਤੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਹ ਜ਼ਰੂਰਤ ਹੁਣ ਪੂਰੀ ਕਰਨੀ ਪੈਣੀ। ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਦੋ ਦੋ ਸ੍ਰੀ ਸਾਹਿਬਾਂ ਪਵਾਈਆਂ ਸਨ, ਮੀਰੀ ਅਤੇ ਪੀਰੀ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ। ਫਿਰ ਸਤਿਗੁਰੂ ਜੀ ਨੇ ਜੋ ਸੰਗਤਾਂ ਨੂੰ ਉਪਦੇਸ਼ ਕੀਤਾ, ਉਹ ਇਹ ਕੀਤਾ ਕਿ ਵੱਧ ਤੋਂ ਵੱਧ ਜਵਾਨੀਆਂ, ਘੋੜੇ ਅਤੇ ਸ਼ਸਤਰ, ਇਹਨਾਂ ਚੀਜ਼ਾਂ ਦੀ ਲੋੜ ਹੈ। ਬਾਕੀ ਤੇ ਸਭ ਕੁਝ ਹੈ, ਲੰਗਰ ਦੀਆਂ ਰਸਤਾਵਾਂ ਨੇ, ਗੁਰਬਾਣੀ ਪ੍ਰਕਾਸ਼ ਹੈ, ਬਿਲਡਿੰਗ ਜਿਹੜੀ ਹੈ ਉਹ ਤਕਰੀਬਨ ਸੰਗਤਾਂ ਵਾਸਤੇ ਠੀਕ ਠੀਕ ਬਣੀ ਹੋਈ ਹੈ। ਇਹ ਪ੍ਰਬੰਧ ਤੇ ਸਾਰਾ ਹੈ। ਜਿਹੜਾ ਅੱਗੇ ਪ੍ਰਬੰਧ ਹੈ, ਹੁਣ ਹੁਣ ਪ੍ਰਬੰਧ ਚਾਹੀਦਾ ਹੈ ਘੋੜੇ, ਸ਼ਸਤਰ ਅਤੇ ਜਵਾਨੀਆਂ। ਜਵਾਨ ਨੌਜਵਾਨ ਘੋੜਸਵਾਰ ਅਤੇ ਸ਼ਸਤਰਧਾਰੀ। ਹੁਣ ਸ਼ਸਤਰਧਾਰੀ ਹੋਏ ਬਗੈਰ ਇਹ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਮਿਸ਼ਨ ਹੈ, ਇਹ ਅੱਗੇ ਇਹਨਾਂ ਲੋਕਾਂ ਨੇ ਤੁਰਨ ਨਹੀਂ ਦੇਣਾ। ਛੇਵੇਂ ਪਾਤਸ਼ਾਹ ਜੀ ਸਮਝ ਗਏ ਤੇ ਗੁਰੂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਜਿਹੜਾ ਉਪਦੇਸ਼ ਕੀਤਾ, ਸੰਗਤਾਂ ਨੇ ਵੀ ਫਿਰ ਉਸ ਬਚਨ ਨੂੰ ਜਦੋਂ ਮੰਨਿਆ, ਨੌਜਵਾਨ ਜਿਹੜੇ ਲੜਕੇ ਸਨ, ਨੌਜਵਾਨ ਵੀਰ, ਕਹਿੰਦੇ ਉਹ ਅੱਗੇ ਆਏ ਛੇਵੇਂ ਪਾਤਸ਼ਾਹ ਜੀ ਦੇ ਕੋਲ, ਨਾਲੇ ਇੱਕ ਘੋੜਾ ਲੈ ਆਉਣ, ਨਾਲੇ ਇੱਕ ਸ਼ਸਤਰ ਲੈ ਆਉਣ, ਢਾਲ, ਕਿਰਪਾਨ, ਕਟਾਰ, ਜੋ ਵੀ ਉਹਨਾਂ ਦੇ ਕੋਲ, ਜੋ ਵੀ ਉਹਨਾਂ ਨੂੰ ਸ਼ਸਤਰ ਠੀਕ ਲੱਗੇ, ਵਧੀਆ ਲੱਗੇ। ਕਹਿੰਦੇ ਸ਼ਸਤਰ ਲੈ ਕੇ, ਘੋੜਾ ਲੈ ਕੇ ਤੇ ਇੱਕ ਨੌਜਵਾਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਫੌਜ ਵਿੱਚ ਭਰਤੀ ਹੋਣ ਲੱਗਿਆ, ਦੂਸਰਾ ਹੋਣ ਲੱਗਿਆ, ਤੀਸਰਾ ਹੋਣ ਲੱਗਿਆ। ਇਤਿਹਾਸ ਵਿੱਚ ਲਿਖਿਆ ਹੈ ਸੌ ਘੋੜ ਸਵਾਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹਮੇਸ਼ਾ ਨਾਲ, ਸੌ ਘੋੜਸਵਾਰ ਹਮੇਸ਼ਾ ਨਾਲ। ਗੁਰੂ ਪਿਆਰਿਓ, ਕਿਉਂਕਿ ਜੋ ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀ ਕਿ ਭਾਈ ਗੁਰਦਾਸ ਜੀ ਨੇ ਲਿਖਿਆ, ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਇਹ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਛੇਵੇਂ ਪਾਤਸ਼ਾਹ ਜੀ ਦੇ ਬਾਬਤ ਲਿਖੇ ਹੋਏ ਨੇ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ।
ਕਹਿੰਦੇ ਵੱਡਾ ਯੋਧਾ ਅਤੇ ਪਰਉਪਕਾਰੀ। ਹੁਣ ਘੋੜੇ ਤੇ ਸ਼ਸਤਰ ਆਏ, ਫਿਰ ਉੱਥੇ ਸ਼ਸਤਰ ਵਿੱਦਿਆ, ਸ਼ਸਤਰ ਕਲਾ ਸਿਖਲਾਈ ਹੋਣ ਲੱਗੀ ਤੇ ਸ਼ਸਤਰ ਕਲਾ ਸਿਖਲਾਈ ਹੋਣ ਲੱਗੀ। ਛੇਵੇਂ ਪਾਤਸ਼ਾਹ ਮਹਾਰਾਜ, ਹੁਣ ਪੰਚਮ ਪਾਤਸ਼ਾਹ ਸਤਿਗੁਰੂ ਜੀ, ਉਹਨਾਂ ਨੇ ਤੇ ਕਲਗੀ ਅਜੇ ਲਾਈ ਨਹੀਂ ਸੀ। ਸਹਿ ਸੁਭਾਏ ਜਿਸ ਤਰ੍ਹਾਂ ਗੁਰਗੱਦੀ ਦਾ ਜਿਹੜਾ ਪਰਉਪਕਾਰ ਦਾ ਕੰਮ ਸੀ ਉਹ ਚੱਲ ਰਿਹਾ ਸੀ, ਪਰ ਇੱਥੇ ਆ ਕੇ ਹੁਣ ਅੱਗੇ ਜਹਾਂਗੀਰ ਬਾਦਸ਼ਾਹ ਤਖਤ ਤੇ ਬੈਠਾ ਹੈ, ਤਖਤ ਲਾਇਆ ਹੋਇਆ, ਤੇ ਪ੍ਰਿਥੀ ਚੰਦ ਨੇ ਉਹਦੇ ਕੋਲ ਸ਼ਿਕਾਇਤਾਂ ਕੀਤੀਆਂ, ਤੁਸੀਂ ਤਖਤਾਂ ਦੇ ਮਾਲਕ ਹੈ, ਤਾਜਾਂ ਦੇ ਮਾਲਕ ਹੈ। ਇੱਧਰਲੇ ਪਾਸੇ ਉਹ ਅਰਜਨ ਦੇਵ ਦਾ ਪੁੱਤਰ ਹੈ ਜਿਹੜਾ ਛੇਵੇਂ ਜਾਮੇ ਵਿੱਚ ਗੁਰਗੱਦੀ ਤੇ ਬੈਠਾ ਹੈ, ਛੇਵੀਂ ਜਗ੍ਹਾ ਤੇ ਗੁਰੂ ਨਾਨਕ ਦੇ ਘਰ ਦਾ ਵਾਰਸ ਬਣਿਆ ਬੈਠਾ ਹੈ, ਉਹ ਤੁਹਾਡੇ ਬਰਾਬਰ ਕਲਗੀ ਲਾਉਂਦਾ ਹੈ। ਉਹਨੇ ਕਲਗੀ ਲਾਈ ਹੋਈ ਹੈ, ਉਹਨੇ ਕਹਿੰਦੇ ਘੋੜ ਸਵਾਰੀ ਵੀ ਕੀਤੀ ਹੋਈ ਹੈ, ਘੋੜ ਸਵਾਰੀ ਵੀ ਕੀਤੀ ਹੈ, ਕਲਗੀ ਵੀ ਲਾਈ ਹੈ, ਸ਼ਸਤਰ ਵੀ ਪਾਉਂਦਾ ਹੈ, ਰਾਜਿਆਂ ਵਾਲੀ ਠਾਠ ਬਾਠ ਰੱਖਦਾ ਹੈ, ਰਾਜਿਆਂ ਵਾਲੀ ਠਾਠ ਬਾਠ ਰੱਖਦਾ ਹੈ। ਜਦੋਂ ਇਹ ਸ਼ਿਕਾਇਤਾਂ ਹੋਈਆਂ ਪ੍ਰਿਥੀ ਚੰਦ ਵੱਲੋਂ, ਤਾਂ ਉਸ ਵੇਲੇ ਕਹਿੰਦੇ ਕੁਝ ਕੁ ਲੋਕਾਂ ਵੱਲੋਂ ਇਹ ਸਵਾਲ ਆਏ, ਕਹਿੰਦੇ ਕੋਈ ਨਹੀਂ, ਫਿਰ ਕੀ ਹੁੰਦਾ ਹੈ ਜੇ ਰਾਜਿਆਂ ਵਾਲੀ ਠਾਠ ਬਾਠ ਰੱਖਦਾ ਹੈ, ਉਹਦੇ ਕੋਲ ਕਿਹੜਾ ਕੋਈ ਤਖਤ ਹੈ ਫੈਸਲੇ ਕਰਨ ਵਾਸਤੇ, ਉੱਥੇ ਕਿਹੜਾ ਕੋਈ ਤਖਤ ਹੈ ਫੈਸਲੇ ਕਰਨ ਵਾਸਤੇ। ਫਿਰ ਛੇਵੇਂ ਪਾਤਸ਼ਾਹ ਸਤਿਗੁਰੂ ਜੀ ਨੇ ਕਹਿਣ ਲੱਗੇ ਫਿਰ ਹੁਣ ਤਖਤ ਵੀ ਸਜਾਵਾਂਗੇ। ਅਕਾਲ ਤਖਤ ਸਾਹਿਬ ਦੀ ਨੀਂਹ ਰੱਖੀ ਗਈ, ਅਕਾਲ ਤਖਤ ਬਣਿਆ। ਪਹਿਲਾਂ ਇਕੱਲਾ ਦਰਬਾਰ ਸਾਹਿਬ ਬਣਿਆ ਸੀ, ਦਰਬਾਰ ਸਾਹਿਬ ਤੋਂ ਬਾਅਦ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਤਖਤ ਦੀ ਸਿਰਜਣਾ ਕੀਤੀ, ਤਖਤ ਸਜਾਇਆ, ਤਖਤ ਦੇ ਉੱਤੇ ਦੋ ਨਿਸ਼ਾਨ ਸਾਹਿਬ ਵੀ ਝੁਲਾਏ ਗਏ, ਮੀਰੀ ਪੀਰੀ ਦੋ ਨਿਸ਼ਾਨ ਸਾਹਿਬ ਲੱਗੇ, ਤਖਤ ਸਜ ਗਿਆ। ਹੁਣ ਤਖਤ ਸਜਣ ਤੋਂ ਬਾਅਦ ਫਿਰ ਕੀ ਸ਼ਿਕਾਇਤ ਹੋਈ ਕਿ ਬਾਦਸ਼ਾਹ ਸਲਾਮਤ ਤੁਹਾਡੀ ਨਕਲ ਕਰਦਾ ਹੈ। ਉਹ ਛੇਵਾਂ ਪਾਤਸ਼ਾਹ ਜਿਹੜਾ ਹੈ ਅਰਜਨ ਦੇਵ ਦਾ ਪੁੱਤਰ ਹੈ, ਉਹ ਨਕਲ ਕਰਦਾ ਹੈ। ਇਹ ਸ਼ਿਕਾਇਤਾਂ ਫਿਰ ਪ੍ਰਿਥੀ ਚੰਦ ਵੱਲੋਂ ਹੋਈਆਂ। ਪ੍ਰਿਥੀ ਚੰਦ ਨੇ ਕਿਤੇ ਸੌਖੇ ਸਾਹ ਖਹਿੜਾ ਨਹੀਂ ਛੱਡਿਆ ਗੁਰੂ ਨਾਨਕ ਦੇ ਘਰ ਦਾ। ਜਿੰਨਾ ਚਿਰ ਉਹ ਮਰਿਆ ਨਹੀਂ ਪ੍ਰਿਥੀ ਚੰਦ, ਓਨਾ ਚਿਰ ਇਹ ਸ਼ਿਕਾਇਤਾਂ ਕਰਦਾ ਹੀ ਗਿਆ, ਕਰਦਾ ਹੀ ਗਿਆ, ਕਰਦਾ ਹੀ ਗਿਆ ਲਗਾਤਾਰ। ਇੱਥੋਂ ਤੱਕ ਵੀ ਲਿਖਿਆ ਇਹਨੇ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਸਤਿਗੁਰੂ ਜੀ ਦੇ ਉੱਤੇ ਇੱਕ ਵਾਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਕਰਤਾਰਪੁਰ ਵੱਲ ਨੂੰ ਕਹਿੰਦੇ ਇੱਕ ਵਾਰ ਕਰਤਾਰਪੁਰ ਦੇ ਦੌਰੇ ਤੇ ਗਏ ਹੋਏ ਸਨ। ਉੱਧਰ ਕਹਿੰਦੇ ਇਹਨੇ ਜਹਾਂਗੀਰ ਦੀਆਂ ਫੌਜਾਂ ਵੱਲੋਂ ਇਹਨੇ ਕਹਿੰਦੇ ਆਪਣੇ ਆਪਣੇ ਬੰਦੇ ਆਪਣੀ ਸਿਫਾਰਸ਼ ਦੇ ਨਾਲ ਛੇਵੇਂ ਪਾਤਸ਼ਾਹ ਜੀ ਤੇ ਇੱਕ ਹਮਲਾ ਵੀ ਕਰਵਾਇਆ।
ਉਸ ਹਮਲੇ ਦਾ ਸਾਹਮਣਾ ਤੇ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਕੀਤਾ। ਇਹ ਜੰਗ ਜਿਹੜੀ ਹੈ ਕਰਤਾਰਪੁਰ ਦੀ ਪਹਿਲੀ ਜਿਹੜੀ ਜੰਗ ਹੋਈ ਹੈ, ਇਹਦੇ ਵਿੱਚ ਵੀ ਪ੍ਰਿਥੀ ਚੰਦ ਨੇ ਹਿੱਸਾ ਲਿਆ। ਪ੍ਰਿਥੀ ਚੰਦ ਗੁਰੂ ਹਰਗੋਬਿੰਦ ਸਾਹਿਬ ਦੇ ਵਿਰੋਧ ਵਿੱਚ ਖੜਾ ਹੈ, ਸਕਾ ਤਾਇਆ ਵਿਰੋਧ 'ਚ ਖੜਾ ਹੈ। ਲਓ ਦੱਸੋ, ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਸ਼ਰੀਕੇ ਕਬੀਲਿਆਂ ਵਿੱਚ ਵੈਰ ਵਿਰੋਧ ਚੱਲਦੇ ਆਏ ਨੇ, ਗੁਰੂ ਸਾਹਿਬ ਦੇ ਸਮੇਂ ਵਿੱਚ ਵੀ ਸਨ, ਉਦੋਂ ਵੀ ਚੱਲਦੇ ਸਨ ਵੈਰ ਵਿਰੋਧ। ਬੜੀ ਕਮਾਲ ਦੀ ਗੱਲ ਹੈ। ਗੁਰੂ ਘਰ ਨੂੰ ਢਾਹ ਲਾਉਣ ਵਾਸਤੇ ਇਹ ਬਾਦਸ਼ਾਹ ਦੇ ਨਾਲ, ਇਹ ਵੱਡੇ ਵੱਡੇ ਅਹਿਲਕਾਰਾਂ ਦੇ ਨਾਲ, ਵੱਡੇ ਵੱਡੇ ਜਿਹੜੇ ਵੀ ਸਰਕਾਰੀ ਦਰਬਾਰੇ ਜਾਣ ਵਾਲੇ ਲੋਕ ਸਨ, ਜਿਨ੍ਹਾਂ ਦੀ ਵੀ ਸਰਕਾਰੀ ਦਰਬਾਰੇ ਚੱਲਦੀ ਸੀ, ਉਹਨਾਂ ਸਾਰਿਆਂ ਦੇ ਨਾਲ ਇਹਨੇ ਸੰਪਰਕ ਕਰਕੇ ਰੱਖਿਆ ਹੋਇਆ ਸੀ। ਕਿਸੇ ਨਾ ਕਿਸੇ ਤਰ੍ਹਾਂ ਛੇਵਾਂ ਬਾਦਸ਼ਾਹ ਖਤਮ ਹੋਵੇ ਤੇ ਮੈਂ ਛੇਵੇਂ ਦੀ ਜਗ੍ਹਾ ਤੇ ਮੈਨੂੰ ਨਾ ਕੋਈ ਬੈਠਣ ਦੇਗਾ ਤੇ ਮੈਂ ਆਪਣੇ ਪੁੱਤਰ ਮਿਹਰਬਾਨ ਨੂੰ ਬਿਠਾਵਾਂਗਾ, ਛੇਵਾਂ ਗੁਰੂ ਮੈਂ ਮਿਹਰਬਾਨ ਨੂੰ ਬਣਾਵਾਂਗਾ। ਗੁਰੂ ਪਿਆਰਿਓ, ਇਸ ਵਿਰੋਧ ਦੇ ਚਲਦਿਆਂ ਚਲਦਿਆਂ ਫਿਰ ਕਹਿੰਦੇ ਆਖਰ ਨੂੰ ਪ੍ਰਿਥੀ ਚੰਦ ਜਿਹੜਾ ਸੀ ਉਹ ਕਾਫੀ ਬਿਮਾਰ ਹੋ ਗਿਆ। ਜਦੋਂ ਇਹ ਬਿਮਾਰ ਹੋਇਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਨ ਵਿੱਚ ਕੋਈ ਇਹਦੇ ਪ੍ਰਤੀ ਵਿਰੋਧ ਨਹੀਂ ਲੈ ਕੇ ਆਂਦਾ, ਆਪਣਾ ਤਾਇਆ ਸਮਝ ਕੇ, ਆਪਣਾ ਬਜ਼ੁਰਗ ਸਮਝ ਕੇ ਛੇਵੇਂ ਪਾਤਸ਼ਾਹ ਮਹਾਰਾਜ ਖੁਦ ਪਤਾ ਲੈਣ ਵੀ ਗਏ, ਖੈਰ ਸੁੱਖ ਪੁੱਛਣ ਵੀ ਗਏ। ਕਹਿੰਦੇ ਥੋੜ੍ਹੇ ਕੁ ਸਮੇਂ ਬਾਅਦ ਪ੍ਰਿਥੀ ਚੰਦ ਕਹਿੰਦੇ ਦੁਨੀਆ ਵਿੱਚੋਂ ਚਲਿਆ ਗਿਆ, ਅਕਾਲ ਚਲਾਣਾ ਕਰ ਗਿਆ। ਉਸ ਸਮੇਂ ਕਹਿੰਦੇ ਇਸ ਪ੍ਰਿਥੀ ਚੰਦ ਦੀ ਜਿਹੜੀ ਅੰਤਮ ਕਿਰਿਆ ਕਰਨੀ ਸੀ ਮਿਹਰਬਾਨ ਨੇ, ਛੇਵੇਂ ਪਾਤਸ਼ਾਹ ਮਹਾਰਾਜ ਉਸ ਸਮੇਂ ਵੀ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਐਸਾ ਵੈਰ ਵਿਰੋਧ ਹੈ ਹੀ ਨਹੀਂ ਛੇਵੇਂ ਸਤਿਗੁਰੂ ਜੀ ਦੇ। ਪ੍ਰਿਥੀ ਚੰਦ ਦੁਨੀਆ ਵਿੱਚੋਂ ਚਲਿਆ ਗਿਆ। ਉਸ ਤੋਂ ਬਾਅਦ ਇਹਦਾ ਪੁੱਤਰ ਹੈ ਜਿਹੜਾ ਮਿਹਰਬਾਨ, ਤੇ ਇਹਦਾ ਜਿਹੜਾ ਪੋਤਰਾ ਹੈ ਹਰਜੀ, ਕਹਿੰਦੇ ਉਹਨਾਂ ਨੇ ਫਿਰ ਉਹ ਆਪਣੇ ਪਿਤਾ ਵਾਲੀ ਲੀਹ ਫੜ ਕੇ ਰੱਖੀ। ਛੇਵੇਂ ਪਾਤਸ਼ਾਹ ਜੀ ਦੇ ਨਾਲ ਵੈਰ ਵਿਰੋਧ ਇਹਨਾਂ ਨੇ ਵੀ ਉਨਾ ਹੀ ਰੱਖਿਆ ਜਿੰਨਾ ਇਹਦੇ ਪਿਤਾ ਨੇ ਰੱਖਿਆ ਸੀ, ਮਿਹਰਬਾਨ ਨੇ ਔਰ ਹਰਜੀ ਨੇ। ਸੋ ਗੁਰੂ ਪਿਆਰਿਓ, ਆਓ ਰਹਿੰਦੀਆਂ ਹੋਈਆਂ ਵਿਚਾਰਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ ਹੈ। ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ।